ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਮੈਂ ਗਰੀਬਾਂ ਦੇ ਨਾਲ ਬਿਲਕੁਲ ਵੀ ਨਫ਼ਰਤ ਨਹੀਂ ਕਰਦਾ। ਜਿਹੜੀ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ, ਉਹ ਹੈਗੀ ਹੈ ਗਰੀਬ ਸੋਚ, ਗਰੀਬ ਮਾਨਸਿਕਤਾ ਹੁੰਦੀ ਆ। ਪੈਸੇ ਦੇ ਨਾਲ ਅਮੀਰੀ ਗਰੀਬੀ ਨਹੀਂ ਹੁੰਦੀ, ਸੋਚ ਦੇ ਨਾਲ ਗਰੀਬੀ ਅਮੀਰੀ ਹੁੰਦੀ ਹੈ ਇੱਕ, ਉਹਦੀ ਆਪਾਂ ਅੱਜ ਗੱਲ ਕਰਾਂਗੇ। ਤੇ ਇਸ ਜਿਹੜੀ ਵੀਡੀਓ ਦਾ ਮਕਸਦ ਆ, ਉਹ ਕਿਸੇ ਵੀ ਬੰਦੇ ਦੇ ਦਿਲ ਨੂੰ ਦੁਖਾਉਣਾ ਨਹੀਂ ਹੈਗਾ। ਇਹ ਵੀਡੀਓ ਦਾ ਮਕਸਦ ਹੈਗਾ ਗਾ ਵੀ ਕਈ ਗਰੀਬਾਂ ਦੇ ਵਿੱਚ ਵੀ ਗਰੀਬ ਮੈਂਟੈਲਿਟੀ, ਯਾਨੀ ਕਿ ਗਰੀਬਾਂ ਦੇ ਵਿੱਚ ਹੀ ਗਰੀਬ ਜਿਹੜੀ ਮਾਨਸਿਕਤਾ ਉਹ ਨਹੀਂ ਪਾਈ ਜਾਂਦੀ। ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਵੀ ਗਰੀਬ ਮਾਨਸਿਕਤਾ ਕੀ ਹੁੰਦੀ ਆ ਤੇ ਇਹਦੇ ਵਿੱਚੋਂ ਆਪਾਂ ਬਾਹਰ ਕਿਵੇਂ ਨਿਕਲ ਸਕਦੇ ਹਾਂ। ਤੇ ਇਹ ਵੀਡੀਓ ਦੇ ਖਤਮ ਹੁੰਦੇ ਹੁੰਦੇ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਊਗਾ ਵੀ ਜਿਹੜੀ ਗਰੀਬ ਮਾਨਸਿਕਤਾ ਕਿਹੜੇ-ਕਿਹੜੇ ਲੋਕਾਂ ਦੇ ਵਿੱਚ ਪਾਈ ਜਾਂਦੀ ਆ, ਤੇ ਜੇਕਰ ਇਹਨਾਂ ਵਿੱਚੋਂ ਕੁਝ ਗੱਲਾਂ ਤੁਹਾਡੇ ਵਿੱਚ ਵੀ ਪਾਈਆਂ ਜਾਂਦੀਆਂ ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਦੇ ਵਿੱਚੋਂ ਕੱਢ ਸਕਦੇ ਹੋ। ਜਿਹੜੇ ਲੋਕ ਕੁਝ ਨਵਾਂ ਸਿੱਖਣਾ ਚਾਹੁੰਦੇ ਆ, ਜਿਹੜੇ ਲੋਕ ਗਰੀਬ ਨਹੀਂ ਰਹਿਣਾ ਚਾਹੁੰਦੇ, ਉਹ ਲੋਕ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਤੇ ਉਹ ਲੋਕ ਇਸ ਚੈਨਲ ਦੇ ਨਾਲ ਜੁੜ ਸਕਦੇ ਨੇ ਜਿਹੜੇ ਬੰਦੇ ਆਪਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਨਵੀਆਂ ਚੀਜ਼ਾਂ ਸਿੱਖ ਕੇ ਆਪਦੇ ਆਪ ਨੂੰ ਡੇਲੀ ਬਿਹਤਰ ਕਰਨਾ ਚਾਹੁੰਦੇ ਨੇ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਜੇਕਰ ਚੰਗੀ ਨਹੀਂ ਲੱਗਦੀ ਤਾਂ ਤੁਹਾਨੂੰ ਪਤਾ ਹੀ ਹੈ ਕੀ ਕਰਨਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀਆਂ ਅੱਜ ਕੁਝ ਕੁ ਗੱਲਾਂ ਕਰਾਂਗੇ, ਉਹ ਦੋ ਕਿਤਾਬਾਂ ਦੇ ਵਿੱਚੋਂ ਆ। ਇੱਕ ਕਿਤਾਬ ਦਾ ਨਾਮ ਹੈਗਾ Seven Habit of Highly Effective People, The Secret of Millionaire Mind। ਤਾਂ ਚਲੋ ਬਿਨਾਂ ਕਿਸੇ ਵੀ ਡਿਲੇ ਤੋਂ ਆਪਾਂ ਆਪਦੇ ਕੰਮ ਦੀ ਗੱਲ ਕਰਦੇ ਹਾਂ ਸਿੱਧੀ ਸ਼ੁਰੂ। ਪਹਿਲੀ ਚੀਜ਼ ਜਿਹੜੀ ਨੂੰ ਗਰੀਬ ਮਾਨਸਿਕਤਾ ਵਾਲੇ ਲੋਕ ਪਸੰਦ ਕਰਦੇ ਆ, ਉਹ ਹੈਗੀਆਂ ਖੇਡਾਂ, ਸਪੋਰਟਸ। ਖੇਡਣਾ ਨਹੀਂ, ਉਹਨਾਂ ਨੂੰ ਟੈਲੀਵਿਜ਼ਨ ਦੇ ਉੱਤੇ ਬੈਠ ਕੇ ਦੇਖਣਾ। ਇਹ ਲੋਕ ਕਈ ਘੰਟੇ ਆਪਦੇ ਬਰਬਾਦ ਕਰ ਦਿੰਦੇ ਆ ਟੈਲੀਵਿਜ਼ਨ ਦੇ ਉੱਤੇ ਇੱਕ ਮੈਚ ਨੂੰ ਬੈਠ ਕੇ ਦੇਖਣ ਦੇ ਵਿੱਚ। ਉਸ ਤੋਂ ਬਾਅਦ ਜਦੋਂ ਮੈਚ ਖਤਮ ਵੀ ਹੋ ਜਾਂਦਾ, ਉਸ ਤੋਂ ਬਾਅਦ ਇਹ ਉਹਨਾਂ ਪਲੇਅਰਾਂ ਦੀ ਜਿਹੜੀ ਨਿੱਜੀ ਜ਼ਿੰਦਗੀ ਆ, ਉਹਨੂੰ ਇੰਟਰਨੈਟ ਦੇ ਉੱਤੇ ਸਰਚ ਵੀ ਕਰਦੇ ਨੇ। ਉਹਦੇ ਵਿੱਚ ਆਪਣਾ ਜਿਹੜਾ ਹੋਰ ਸਮਾਂ ਹੁੰਦਾ, ਉਹ ਵੀ ਬਰਬਾਦ ਕਰਦੇ ਨੇ। ਪਰ ਜ਼ਿੰਦਗੀ ਦੀ ਅਸਲੀਅਤ ਇਹ ਹੈ ਵੀ ਜੇਕਰ ਤੁਸੀਂ ਕਿਸੇ ਵੀ ਟੀਮ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਜੁੜੇ ਹੋਏ ਨਹੀਂ ਹੈਗੇ, ਤੁਹਾਡੀ ਕੋਈ ਟੀਮ ਹੀ ਹੈ ਨਹੀਂ ਗੀ, ਤਾਂ ਤੁਹਾਨੂੰ ਇੰਨਾ ਲਗਾਵ ਆ ਜਿਹੜਾ ਇਹਨਾਂ ਖੇਡਾਂ ਦੇ ਨਾਲ ਹੋਣਾ, ਉਹ ਤੁਹਾਡੇ ਵਾਸਤੇ ਇੰਨਾ ਫਾਇਦੇਮੰਦ ਨਹੀਂ ਹੈਗਾ। ਜਿੰਨੇ ਵੀ ਅਮੀਰ ਲੋਕ ਆ, ਉਹ ਕਦੇ ਵੀ ਟੈਲੀਵਿਜ਼ਨ ਦੇ ਮੂਹਰੇ ਬੈਠ ਕੇ ਆਪਦਾ ਟਾਈਮ ਬਰਬਾਦ ਨਹੀਂ ਕਰਦੇ ਉਹਨਾਂ ਖੇਡਾਂ ਨੂੰ ਦੇਖਣ ਦੇ ਵਿੱਚ। ਜੇਕਰ ਉਹਨਾਂ ਦੀ ਕੋਈ ਆਪਣੀ ਟੀਮ ਖਰੀਦੀ ਹੋਈ ਆ ਜਾਂ ਫਿਰ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਟੀਮ ਦੇ ਨਾਲ ਜੁੜੇ ਹੋਏ ਹੈਗੇ ਨੇ, ਤਾਂ ਉਹ ਉਸ ਟਾਈਮ ਤੁਹਾਨੂੰ ਗਰਾਊਂਡ ਦੇ ਵਿੱਚ ਹੀ ਦਿਸ ਜਾਣਗੇ। ਖੇਡਾਂ ਨੂੰ ਖੇਡਣਾ ਬਹੁਤ ਜ਼ਿਆਦਾ ਚੰਗੀ ਗੱਲ ਆ, ਖੇਡਾਂ ਖੇਡਣੀਆਂ ਚਾਹੀਦੀਆਂ, ਖੇਡੋ। ਅਸੀਂ ਵੀ ਖੇਡਦੇ ਹਾਂ, ਹਰ ਇੱਕ ਬੰਦੇ ਨੂੰ ਖੇਡਣਾ ਚਾਹੀਦਾ ਆਪਦੇ ਸਰੀਰਕ ਦੀ ਫਿਟਨੈਸ ਦੇ ਵਾਸਤੇ। ਪਰ ਟੈਲੀਵਿਜ਼ਨ ਦੇ ਉੱਤੇ ਬੈਠ ਕੇ ਆਪਦਾ ਸਮਾਂ ਬਰਬਾਦ ਕਰਨਾ, ਜਿਹਦੇ ਨਾਲ ਆਪਾਂ ਨੂੰ ਕੋਈ ਵੀ ਬੈਨੀਫਿਟ ਵੀ ਨਹੀਂ ਹੁੰਦਾ। ਆਪਾਂ ਕਈ ਵਾਰੀ ਆਪਦੇ ਰਿਸ਼ਤੇਦਾਰਾਂ, ਆਪਣੇ ਦੋਸਤਾਂ ਜਾਂ ਫਿਰ ਆਪਦੇ ਸਾਥੀਆਂ ਦੇ ਨਾਲ ਕਈ ਵਾਰੀ ਆਪਾਂ ਝਗੜਾ ਵੀ ਕਰਨ ਲੱਗ ਜਾਂਦੇ ਹਾਂ ਕਿਸੇ ਟੀਮ ਦੇ ਵਾਸਤੇ, ਉਹਦੇ ਵਿੱਚ ਆਪਣਾ ਕੋਈ ਵੀ ਫਾਇਦਾ ਨਹੀਂ ਹੈਗਾ। ਜਿਹੜੇ ਕ੍ਰਿਕਟਰ ਹੁੰਦੇ ਆ ਜਾਂ ਫਿਰ ਕੋਈ ਵੀ ਸਪੋਰਟਸਮੈਨ ਆ, ਉਹਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨੇ ਸਿਰਫ ਆਪਦਾ ਜਿਵੇਂ ਕਹੀਏ ਬਿਜ਼ਨਸ ਕੀਤਾ, ਆਪਦੀ ਖੇਡ ਖੇਡੀ, ਉਹਨੂੰ ਆਪਦੇ ਪੈਸੇ ਮਿਲ ਗਏ ਅਤੇ ਉਹ ਆਪਦੇ ਘਰੇ ਚਲਾ ਗਿਆ, that's it, ਹੋਰ ਕੁਝ ਵੀ ਨਹੀਂ ਹੁੰਦਾ। ਤੁਹਾਨੂੰ ਕੋਈ ਫਾਇਦਾ ਨਹੀਂ ਇਹਦੇ ਵਿੱਚ। ਕਹਿਣ ਤੋਂ ਭਾਵ ਪੰਜਾਬੀ 'ਚ ਆਪਦਾ ਟਾਈਮ ਵੇਸਟ ਨਾ ਕਰੋ। ਦੂਜੀ ਚੀਜ਼ ਹੈਗੀ ਹੈ ਜਿਹੜੇ ਗਰੀਬ ਲੋਕ ਬਹੁਤ ਪਸੰਦ ਕਰਦੇ ਆ, ਗਰੀਬ ਮਾਨਸਿਕਤਾ, ਗਰੀਬ ਸੋਚ ਵਾਲੇ ਲੋਕ, ਉਹ ਹੈਗੇ ਆ ਟੈਲੀਵਿਜ਼ਨ ਤੇ ਸੋਸ਼ਲ ਮੀਡੀਆ। ਉਹ ਲੋਕ ਟੈਲੀਵਿਜ਼ਨ ਬਹੁਤ ਜ਼ਿਆਦਾ ਦੇਖਦੇ ਨੇ, ਇਹ ਤਾਂ ਆਪਾਂ ਪਹਿਲਾਂ ਹੁਣ ਗੱਲ ਕਰ ਹੀ ਰਹੇ ਹਾਂ। ਨਾਲ ਦੀ ਨਾਲ ਸੋਸ਼ਲ ਮੀਡੀਆ, ਉਹਦੇ ਉੱਤੇ ਉਹ ਬਹੁਤ ਜ਼ਿਆਦਾ ਆਪਦਾ ਟਾਈਮ ਆ ਜਿਹੜਾ ਉਹ ਵੇਸਟ ਕਰਦੇ ਨੇ। ਤੇ ਇਹਨਾਂ ਦੇ ਕਈ ਟੀ ਵੀ ਸੀਰੀਅਲ ਵੀ ਹੁੰਦੇ ਨੇ ਜਿਹੜੇ ਕਿ ਇਹਨਾਂ ਦੇ ਫੇਵਰੇਟ ਹੁੰਦੇ ਨੇ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਦੇ ਉਹਨਾਂ ਟੀ ਵੀ ਸੀਰੀਅਲ ਦੇ ਜਿਹੜੇ ਐਪੀਸੋਡ ਹੁੰਦੇ ਆ, ਉਹਨਾਂ ਦਾ ਇੱਕ ਵੀ ਐਪੀਸੋਡ ਮਿਸ ਨਹੀਂ ਕਰਦੇ। ਤੇ ਜੇਕਰ ਤੁਸੀਂ ਉਹਨਾਂ ਦੇ ਵਿੱਚੋਂ ਇੱਕ ਆ ਵੀ ਜਿਹੜਾ ਬੰਦਾ ਟੈਲੀਵਿਜ਼ਨ ਦੇਖਦਾ ਹੀ ਦੇਖਦਾ, ਆਪਦਾ ਜਿਹੜਾ ਉਹਦਾ ਫੇਵਰੇਟ ਸੀਰੀਅਲ ਆ ਉਹਦਾ ਇੱਕ ਵੀ ਐਪੀਸੋਡ ਮਿਸ ਨਹੀਂ ਕਰਦਾ ਗਾ, ਤਾਂ ਇਹਦੇ ਵਿੱਚ ਬਹੁਤ ਵੱਡੇ ਚਾਂਸ ਆ ਵੀ ਤੁਸੀਂ ਇੱਕ ਗਰੀਬ ਆ। ਨਾਲ ਦੀ ਨਾਲ ਟੈਲੀਵਿਜ਼ਨ ਸੀਰੀਅਲ ਜਿਹੜੇ ਆਪਾਂ ਦੇਖਦੇ ਆ, ਨਾਟਕ ਦੇਖਦੇ ਆ, ਉਹਨਾਂ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਚੰਗਾ ਤਾਂ ਹੁੰਦਾ ਨਹੀਂ, ਉਹਦੀ ਥਾਂ ਦੇ ਉੱਤੇ ਮਾੜਾ ਜ਼ਰੂਰ ਹੁੰਦਾ, ਕਿਉਂਕਿ ਉਹਦੇ ਵਿੱਚ ਜਿਹੜੇ ਕਰੈਕਟਰ ਹੁੰਦੇ ਆ, ਕਈ ਵਾਰੀ ਮਾੜੇ ਕਰੈਕਟਰ ਹੁੰਦੇ ਆ। ਆਪਾਂ ਨੂੰ ਕਈ ਵਾਰੀ ਨਾਲ ਦੇ ਬੰਦੇ ਦੇ ਵਿੱਚ ਹੀ ਐਂ ਲੱਗਣ ਲੱਗ ਜਾਂਦਾ ਵੀ ਕਿਤੇ ਇਹ ਵੀ ਉਹਦੇ ਨਾਲ ਦਾ ਤਾਂ ਨਹੀਂ। ਕਹਿਣ ਤੋਂ ਭਾਵ ਆਪਣੇ ਦਿਮਾਗ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਫੈਲਦੀ ਹੈ ਇਹਦੇ ਨਾਲ, ਤੇ ਨਾਲ ਦੀ ਨਾਲ ਹੋ ਸਕਦਾ ਤੁਹਾਡੀ ਦੁਸ਼ਮਣੀ ਵੀ ਪਵਾ ਦੇ ਕਿਤੇ। ਜੇਕਰ ਆਪਾਂ ਦੂਜੇ ਪਾਸੇ ਅਮੀਰ ਸੋਚ ਦੀ ਗੱਲ ਕਰੀਏ ਤਾਂ ਉਹ ਬੰਦੇ ਟੈਲੀਵਿਜ਼ਨ ਦੇਖਣ ਦੀ ਥਾਂ ਦੇ ਉੱਤੇ ਟੈਲੀਵਿਜ਼ਨ ਦੇ ਉੱਤੇ ਆਉਣਾ ਪਸੰਦ ਕਰਨਗੇ, ਨਾ ਕਿ ਟੈਲੀਵਿਜ਼ਨ ਦੇ ਮੂਹਰੇ ਬੈਠ ਕੇ ਆਪਦਾ ਟਾਈਮ ਖਰਾਬ ਕਰਨਾ। ਇਹੀ ਚੀਜ਼ ਉਹਨਾਂ ਨੂੰ ਦੂਜੇ ਜਿਹੜੇ ਮਿਡਲ ਕਲਾਸ ਲੋਕ ਹੁੰਦੇ ਆ ਉਹਨਾਂ ਤੋਂ ਅੱਗੇ ਲੈ ਕੇ ਜਾਂਦੀ ਆ। ਤੀਜੀ ਚੀਜ਼, ਜਿਹੜੇ ਗਰੀਬ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਅਮੀਰ ਲੋਕਾਂ ਦੇ ਨਾਲੋਂ ਜ਼ਿਆਦਾ ਲੇਜ਼ੀ ਹੁੰਦੇ ਆ, ਜਿਵੇਂ ਕਹਿ ਦਈਏ ਆਪਾਂ ਜ਼ਿਆਦਾ ਆਲਸੀ ਹੁੰਦੇ ਆ। ਜਦੋਂ ਤੱਕ ਉਹਨਾਂ ਦੀ ਪੜ੍ਹਾਈ ਖਤਮ ਨਹੀਂ ਹੁੰਦੀ ਉਹ ਕੋਈ ਵੀ ਚੀਜ਼ ਸ਼ੁਰੂ ਨਹੀਂ ਕਰਦੇ, ਉਹ ਕਿਸੇ ਵੀ ਕੰਮ ਨੂੰ ਕਰਨਾ ਸ਼ੁਰੂ ਨਹੀਂ ਕਰਨਗੇ। ਜਾਂ ਫਿਰ ਜਦੋਂ ਤੱਕ ਇਹਨਾਂ ਦਾ ਪਿਓ, ਚਾਚਾ, ਤਾਇਆ ਜਾਂ ਫਿਰ ਕੋਈ ਵੀ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕੋਈ ਵੀ ਜਿਹੜਾ ਬੰਦਾ ਇਹਨਾਂ ਦਾ ਕੁਝ ਵੀ ਕਰਵਾ ਸਕਦਾ, ਇਹਨਾਂ ਦੀ ਕਿਤੇ ਜੋਬ ਜਾਂ ਫਿਰ ਕੋਈ ਨੌਕਰੀ ਕੁਝ ਵੀ ਨਾ ਕਰਵਾ ਦੇਣ, ਓਨਾ ਟਾਈਮ ਇਹ ਕੁਝ ਵੀ ਨਹੀਂ ਕਰਦੇ। ਪਰ ਜਿਹੜੇ ਅਮੀਰ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਇੱਦਾਂ ਨਹੀਂ ਕਰਦੇ, ਉਹ ਛੋਟੀ ਉਮਰ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜੇ ਬੰਦੇ ਛੋਟੀ ਉਮਰ ਦੇ ਵਿੱਚ ਹੀ ਪੈਸਿਆਂ ਨੂੰ ਕਮਾਉਣਾ ਸ਼ੁਰੂ ਕਰ ਦਿੰਦੇ ਆ, ਪੈਸਿਆਂ ਨੂੰ ਬਚਾਉਣਾ ਸ਼ੁਰੂ ਕਰ ਦਿੰਦੇ ਆ, ਪੈਸੇ ਨੂੰ ਇਨਵੈਸਟਮੈਂਟ ਕਰਨਾ ਸ਼ੁਰੂ ਕਰ ਦਿੰਦੇ ਆ, ਉਹ ਆਪਦੀ ਜਵਾਨੀ ਦੇ ਵਿੱਚ ਤੇ ਆਪਦੀ ਜਵਾਨੀ ਤੋਂ ਬਾਅਦ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਕਦੇ ਵੀ ਉਹ ਪੈਸੇ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਦੇ। ਜੇਕਰ ਤੁਸੀਂ ਇੱਦਾਂ ਹੀ ਹਰ ਰੋਜ਼ ਲੇਟ ਉੱਠਦੇ ਰਹੇ, ਅੱਜ ਤੱਕ ਕੁਝ ਵੀ ਨਾ ਕੀਤਾ, ਤੁਹਾਡੀ ਸਾਰੀ ਜਵਾਨੀ ਇੱਦਾਂ ਹੀ ਲੰਘ ਜਾਊਗੀ। ਜਦੋਂ ਨੂੰ ਤੁਹਾਨੂੰ ਇਹਨਾਂ ਗੱਲਾਂ ਦਾ ਸਮਝ ਆਉਣਾ ਵੀ ਹੁਣ ਕੁਝ ਕਰਨ ਦੀ ਲੋੜ ਆ, ਉਦੋਂ ਤੱਕ ਜਿਹੜਾ ਟਾਈਮ ਆ ਉਹ ਬਹੁਤ ਅੱਗੇ ਚਲਿਆ ਜਾਊਗਾ ਤੇ ਤੁਸੀਂ ਇੱਕ ਮੁਸੀਬਤ ਦੇ ਵਿੱਚ ਉਦੋਂ ਤੱਕ ਫਸੇ ਹੋਏ ਹੋਵੋਗੇ। ਤੁਹਾਡੇ ਕੋਲੇ ਉਹ ਐਨਰਜੀ, ਉਹ ਜੋਸ਼ ਹੀ ਨਹੀਂ ਹੋਊਗਾ ਜਿਹੜਾ ਜਵਾਨੀ ਦੇ ਵਿੱਚ ਹੁੰਦਾ ਕੰਮ ਕਰਨ ਦੇ ਵਾਸਤੇ। ਤੇ ਛੋਟੀ ਉਮਰ ਦੇ ਵਿੱਚ ਕਿਸੇ ਵੀ ਚੀਜ਼ ਨੂੰ ਛੇਤੀ ਸਿੱਖਿਆ ਜਾ ਸਕਦਾ, ਵੱਡੀ ਉਮਰ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਚੌਥਾ ਪੁਆਇੰਟ ਹੈਗਾ, ਜਿਹੜੇ ਗਰੀਬ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਆਪਦੇ ਫੇਲ ਹੋਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਗਾਂਹ ਵਾਲੇ ਬੰਦੇ ਦੇ ਉੱਤੇ ਸੁੱਟ ਦੇਣਗੇ ਵੀ ਬਈ ਇਹਦੇ ਕਰਕੇ ਮੇਰਾ ਆਹ ਹੋ ਗਿਆ। ਉਹ ਕਦੇ ਵੀ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਮੈਂ ਮਾਸੂਮ ਆ ਤੇ ਇਹਨੇ ਮੇਰੇ ਨਾਲ ਆਹ ਕਰ ਦਿੱਤਾ, ਵੀ ਮੇਰਾ ਬਿਜ਼ਨਸ ਨਹੀਂ ਚੱਲਿਆ ਕਿਉਂਕਿ ਕੰਪੀਟੀਸ਼ਨ ਸੀਗਾ, ਆਹ ਚੀਜ਼ ਮੈਥੋਂ ਨਹੀਂ ਹੋ ਗਈ ਕਿਉਂਕਿ ਆਹ ਐਂ ਸੀਗਾ, ਉਹ ਬਹਾਨੇ ਬਣਾਉਣਗੇ। ਤੇ ਦੂਜੇ ਪਾਸੇ ਜੇਕਰ ਆਪਾਂ ਦੇਖਿਆ ਜਾਵੇ, ਜਿਹੜੇ ਅਮੀਰ ਮਾਨਸਿਕਤਾ ਵਾਲੇ ਲੋਕ ਹੁੰਦੇ ਨੇ ਉਹ ਆਪਦੇ ਫੇਲ ਹੋਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਆਪਦੇ ਆਪ ਦੇ ਉੱਤੇ ਲੈਂਦੇ ਨੇ ਤੇ ਉਹ ਇਹ ਦੇਖਦੇ ਨੇ ਵੀ ਮੈਂ ਪਹਿਲਾਂ ਜਦੋਂ ਫੇਲ ਹੋਇਆ ਉਹਦੇ ਵਿੱਚ ਮੇਰੀਆਂ ਕਿਹੜੀਆਂ ਗਲਤੀਆਂ ਰਹਿ ਗਈਆਂ, ਅਗਲੀ ਵਾਰੀ ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਸੁਧਾਰ ਕੇ ਉਸ ਕੰਮ ਨੂੰ ਕਰਨ ਵੱਲ ਲੱਗਦੇ ਨੇ ਦੁਬਾਰਾ। ਤੇ ਜਿਹੜੇ ਗਰੀਬ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਉਸ ਕੰਮ ਨੂੰ ਜਦੋਂ ਇੱਕ ਵਾਰੀ ਉਹਦੇ ਵਿੱਚ ਫੇਲ ਹੋ ਜਾਂਦੇ ਆ ਤਾਂ ਉਹ ਉਸ ਕੰਮ ਨੂੰ ਉੱਥੇ ਹੀ ਛੱਡ ਦਿੰਦੇ ਨੇ। ਪਰ ਜਿਹੜੇ ਅਮੀਰ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਉਸ ਕੰਮ ਨੂੰ ਗਲਤੀਆਂ ਸੁਧਾਰ ਕੇ ਦੁਬਾਰਾ ਕਰਦੇ ਨੇ ਤੇ ਉਹਦੇ ਵਿੱਚ ਸਕਸੈਸਫੁਲ ਵੀ ਹੋ ਕੇ ਦਿਖਾਉਂਦੇ ਨੇ। ਤੇ ਪੰਜਵੀਂ ਚੀਜ਼ ਹੈ ਜਿਹੜੀ, ਜਿਹੜੇ ਗਰੀਬ ਮਾਨਸਿਕਤਾ ਵਾਲੇ ਲੋਕ ਆ ਉਹ ਅਮੀਰਾਂ ਤੋਂ ਮੱਚਦੇ ਆ। ਜਿਵੇਂ ਕੋਈ ਚੰਗੀ ਗੱਡੀ ਨਾਲ ਦਾ ਬੰਦਾ ਹੀ ਲੈ ਕੇ ਕੋਲ ਦੀ ਲੰਘ ਗਿਆ ਤਾਂ ਕਹਿਣਗੇ ਵੀ ਇਹ ਤਾਂ ਦੋ ਨੰਬਰ ਦੇ ਪੈਸੇ ਨਾਲ ਬਣਾਈ ਇਹਨੇ, ਜਿਵੇਂ ਕਹਿ ਦਈਏ ਵੀ ਉਹ 'ਤੇ ਮੱਚਣਗੇ, ਇਹ ਨਹੀਂ ਕਹਿੰਦੇ ਵੀ ਅਸੀਂ ਵੀ ਲੈ ਕੇ ਆਵਾਂਗੇ, ਅਸੀਂ ਵੀ ਕੰਮ ਕਰਾਂਗੇ। ਦੂਜੇ ਪਾਸੇ ਜਿਹੜੇ ਅਮੀਰ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਇਹ ਨਹੀਂ ਕਹਿਣਗੇ ਕਦੇ ਵੀ ਵੀ ਆਹ ਚੰਗੀ ਗੱਡੀ ਲੈ ਕੇ ਲੰਘ ਗਿਆ ਜਾਂ ਇਹਨੇ ਚੰਗਾ ਘਰ ਪਾ ਲਿਆ, ਵੀ ਇਹਨੇ ਆਪਦੇ ਸਹੁਰਿਆਂ ਤੋਂ ਪੈਸੇ ਲਏ ਆ ਜਾਂ ਇਹ ਦੋ ਨੰਬਰ ਦਾ ਧੰਦਾ ਕਰਦਾ।
ਉਹ ਕਹਿਣਗੇ ਵੀ ਅਸੀਂ ਵੀ ਮਿਹਨਤ ਕਰਕੇ ਇਹ ਵੱਡੀ ਕਾਰ ਲਵਾਂਗੇ, ਵੱਡਾ ਘਰ ਬਣਾਵਾਂਗੇ। ਕਈ ਗਰੀਬਾਂ ਦੇ ਵਿੱਚ ਵੀ ਜਿਹੜੀ ਗਰੀਬ ਸੋਚ ਨਹੀਂ ਪਾਈ ਜਾਂਦੀ। ਜਿਹੜੇ ਅਮੀਰ ਸੋਚ ਵਾਲੇ ਗਰੀਬ ਹੁੰਦੇ ਨੇ, ਮੰਨ ਕੇ ਚੱਲੋ ਕਿਸੇ ਕੋਲ ਪੈਸੇ ਦੀ ਕਮੀ ਆ, ਪਰ ਉਹਦੀ ਜਿਹੜੀ ਸੋਚ ਆ ਉਹ ਅਮੀਰਾਂ ਵਾਲੀ ਆ। ਉਹ ਇਹ ਕਹੂਗਾ ਵੀ ਇਹ ਗੱਡੀ ਕੋਲ ਦੀ ਲੰਘੀ ਆ, ਮੈਂ ਵੀ ਇੱਕ ਦਿਨ ਆਪਦੀ ਮਿਹਨਤ ਕਰਕੇ ਲਊਂਗਾ। ਉਹ ਕਿਸੇ ਦੇ ਉੱਤੇ ਸਾੜਾ ਨਹੀਂ ਕਰਦਾ, ਉਹ ਕਿਸੇ ਨੂੰ ਥੱਲੇ ਸਿੱਟਣ ਬਾਰੇ ਨਹੀਂ ਸੋਚਦਾ। ਉਹ ਜੇਕਰ ਨਾਲ ਦਾ ਆਪਣਾ ਅੱਗੇ ਵਧ ਰਿਹਾ ਤਾਂ ਉਹ ਆਪ ਅੱਗੇ ਵਧਣ ਦੇ ਬਾਰੇ ਸੋਚੂਗਾ, ਨਾ ਕਿ ਉਹਦੀਆਂ ਲੱਤਾਂ ਖਿੱਚਣ ਬਾਰੇ। ਤੇ ਛੇਵੀਂ ਚੀਜ਼ ਇਹ ਹੈਗੀ ਆ, ਗਰੀਬ ਮਾਨਸਿਕਤਾ ਵਾਲੇ ਲੋਕ ਦਿਖਾਵਾ ਬਹੁਤ ਕਰਦੇ ਆ। ਹੁਣ ਤੁਸੀਂ ਆਖੋਗੇ ਵੀ ਅਮੀਰ ਦਿਖਾਵਾ ਕਰਦੇ, ਜਿਹਦੇ ਕੋਲ ਚਾਰ ਪੈਸੇ ਹੁੰਦੇ ਆ ਉਹ ਦਿਖਾਵਾ ਕਰਦੇ ਆ। ਆਪਾਂ ਸਮਝਦੇ ਆ ਇਹ ਕਿਵੇਂ ਆ। ਇੱਕ ਆਮ ਚੀਜ਼ ਤੁਸੀਂ ਆਮ ਹੀ ਦੇਖੀ ਹੋਊਗੀ ਵੀ ਕਿਸੇ ਵੀ ਬੰਦੇ ਦੀ, ਕਿਸੇ ਮੁੰਡੇ ਦੀ ਨੌਕਰੀ ਹੈਗੀ ਹੈ ਵੀਹ ਹਜ਼ਾਰ, ਪਰ ਉਹਦੇ ਕੋਲ ਮੋਬਾਈਲ ਹੈਗਾ ਪੰਜਾਹ ਹਜ਼ਾਰ ਰੁਪਈਏ ਵਾਲਾ। ਜੇਕਰ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਚੰਗੀ ਗੱਡੀ ਲੈ ਲਈ ਤਾਂ ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਅਸੀਂ ਇਹਨਾਂ ਤੋਂ ਨੀਵੇਂ ਹੋ ਗਏ ਅਤੇ ਉਹ ਸਾਡੇ ਤੋਂ ਹੋ ਗਏ ਉੱਚੇ, ਹੁਣ ਇਹ ਲੋਨ ਦੇ ਉੱਤੇ ਗੱਡੀ ਲੈ ਲੈਣਗੇ, ਫਿਰ ਉਹ ਗੱਡੀ ਦੀਆਂ ਕਿਸ਼ਤਾਂ ਭਰਨਗੇ, ਔਖੇ ਹੋ ਜਾਣਗੇ। ਪਰ ਦਿਖਾਵਾ ਉਹਨਾਂ ਦੀ ਬਰਾਬਰੀ ਦਾ ਜ਼ਰੂਰ ਕਰਨਾ। ਜਾਂ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਜਿਹੜੇ ਆਪਣੇ ਨਾਲ ਦੇ ਬੰਦੇ ਮਿਡਲ ਕਲਾਸ ਆ, ਵੀ ਜਦੋਂ ਮੈਂ ਉਹਨਾਂ ਨੂੰ ਮਿਲਾਂ, ਆਪਦੇ ਨਾਲ ਦੇ ਗਰੀਬਾਂ ਨੂੰ ਮੈਂ ਜਦੋਂ ਮਿਲਾਂ, ਉਹਨਾਂ ਦੇ ਸਾਹਮਣੇ ਮੇਰੇ ਕੋਲ ਚੰਗਾ ਮੋਬਾਇਲ ਹੋਵੇ, ਚੰਗੀ ਗੱਡੀ ਹੋਵੇ, ਉਹਨਾਂ ਦੇ ਸਾਹਮਣੇ ਮੈਂ ਆਪਦੇ ਆਪ ਨੂੰ ਅਮੀਰ ਦਿਖਾਉਣਾ ਚਾਹੁੰਦਾ। ਤਾਂ ਮੇਨ ਇਹ ਦਿਖਾਵੇ ਦੀ ਗੱਲ ਕਰ ਰਹੇ ਹਾਂ ਆਪਾਂ। ਇੱਕ ਵਾਰੀ ਫੇਰ ਜੇ ਗੱਲ ਨੂੰ ਰਿਪੀਟ ਕਰੀਏ ਤਾਂ ਗਰੀਬ ਲੋਕ ਇਹ ਚਾਹੁੰਦੇ ਵੀ ਜਦੋਂ ਅਸੀਂ ਆਪਦੇ ਨਾਲ ਦੇ ਗਰੀਬਾਂ ਨੂੰ ਮਿਲੀਏ ਤਾਂ ਅਸੀਂ ਅਮੀਰ ਦਿਸੀਏ, ਸਾਡਾ ਮੋਬਾਇਲ ਸਾਰਿਆਂ ਨਾਲੋਂ ਚੰਗਾ ਹੋਵੇ, ਸਾਡੀ ਗੱਡੀ ਸਾਰਿਆਂ ਨਾਲੋਂ ਚੰਗੀ ਹੋਵੇ। ਇਹੀ ਦਿਖਾਵੇ ਦੇ ਵਿੱਚ ਉਹ ਰਗੜੇ ਜਾਂਦੇ ਆ ਅਤੇ ਫਿਰ ਉਹ ਪਿੱਟਣ ਵੀ ਲੱਗ ਜਾਂਦੇ ਵੀ ਸਾਡੇ ਨਾਲ ਐਂ ਹੋ ਗਿਆ, ਐਂ ਹੋ ਗਿਆ, ਪੈਸਾ ਨਹੀਂ ਜੁੜਿਆ, ਅਸੀਂ ਮੁਸੀਬਤਾਂ ਦੇ ਵਿੱਚ ਫਸ ਗਏ। ਇਹ ਨਹੀਂ ਸੋਚ ਕੇ ਦੇਖਦੇ ਬਹੁਤ ਬੰਦੇ ਵੀ ਅਸੀਂ ਕੀ ਕੀ ਗਲਤੀਆਂ ਕੀਤੀਆਂ ਪਿੱਛੇ, ਉਹਨਾਂ ਗਲਤ ਫੈਸਲਿਆਂ ਦੀ ਵਜ੍ਹਾ ਦੇ ਨਾਲ ਆਪਾਂ ਅੱਜ ਇਹਨਾਂ ਜਿਵੇਂ ਕਹਿ ਦਈਏ ਕਈ ਮੁਸੀਬਤਾਂ ਦੇ ਵਿੱਚ ਫਸੇ ਹਾਂ। ਸੌ 'ਚੋਂ ਅੱਸੀ ਪਰਸੈਂਟ ਜਿਹੜੀਆਂ ਮੁਸੀਬਤਾਂ ਹੁੰਦੀਆਂ, ਰੱਬ ਤੋਂ ਡਰ ਕੇ ਕਹਿਣਾ ਵੀ ਉਹ ਬੰਦਾ ਗਲਤ ਫੈਸਲਿਆਂ ਦੇ ਨਾਲ ਹੀ ਕਰਦਾ, ਬਾਕੀ ਸਭ ਕੁਝ ਰੱਬ ਦੇ ਹੱਥ ਦੇ ਵਿੱਚ ਹੁੰਦਾ, ਉੱਦਾਂ ਦੀ ਗੱਲ ਨਹੀਂ ਹੈ। ਪਰ ਜੇਕਰ ਬੰਦਾ ਸਹੀ ਫੈਸਲੇ ਲਊਗਾ, ਸੋਚ ਸਮਝ ਕੇ ਸਹੀ ਕਦਮ ਚੱਕੂਗਾ, ਫਾਲਤੂ ਚੀਜ਼ਾਂ ਦੇ ਵਿੱਚ ਨਹੀਂ ਪਊਗਾ, ਤਾਂ ਬਹੁਤ ਸਾਰੀਆਂ ਦੁੱਖ ਤਕਲੀਫਾਂ ਤੋਂ ਬਚਿਆ ਜਾ ਸਕਦਾ। ਅਤੇ ਬੰਦੇ ਦੀ ਫਿਤਰਤ ਆ, ਇਹ ਨਹੀਂ ਟਲਦਾ, ਨਾ ਪਹਿਲਾਂ ਟਲਿਆ ਨਾ ਹੁਣ ਟਲਣਾ ਇਹਨੇ। ਅਤੇ ਕਈ ਵਾਰੀ ਇਹ ਗਰੀਬ ਲੋਕ ਲੋਨ ਲੈ ਕੇ ਜਦੋਂ ਚੀਜ਼ ਲੈ ਲੈਂਦੇ ਆ, ਮੰਨ ਲਓ ਕਿਤੇ ਨੌਕਰੀ ਕਰੀ ਜਾਂਦੇ ਆ ਅਤੇ ਜਿਹੜਾ ਉਹਦਾ ਮਾਲਕ ਆ ਜਿਹਦੇ ਕੋਲ ਉਹ ਨੌਕਰੀ ਕਰਦਾ, ਅਤੇ ਹੁਣ ਉਹਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਨੇ ਲੈ ਲਿਆ ਲੋਨ, ਹੁਣ ਇਹ ਹੈਗਾ ਫਸਿਆ ਵਾ। ਉਹ ਬੰਦੇ ਨੂੰ ਫਿਰ ਐਂ ਹੋ ਜਾਂਦਾ ਵੀ ਹੁਣ ਇਹ ਤੋਂ ਕਿੰਨਾ ਹੀ ਗਧਿਆਂ ਵਾਂਗੂ ਕੰਮ ਲੈ ਲਓ, ਕਿਉਂਕਿ ਨੌਕਰੀ ਛੱਡਣ ਦਾ ਤਾਂ ਰਿਸਕ ਲੈ ਨਹੀਂ ਸਕਦਾ, ਇਹਦਾ ਲੋਨ ਲਿਆ ਵਾ, ਇਹਨੇ ਕਿਸ਼ਤ ਭਰਨੀ, ਇਹਦਾ ਘਰ ਦਾ ਖਰਚਾ ਵੀ ਚਲਾਉਣਾ, ਹੁਣ ਇਹ ਮੇਰੇ ਕੋਲੇ ਫਸ ਗਿਆ। ਤਾਂ ਫਿਰ ਉਹ ਉਹਨੂੰ ਚੰਗੀ ਤਰ੍ਹਾਂ ਜਿਵੇਂ ਕਿ ਟਿਕਾ ਕੇ ਸੂਤਦੇ ਆ, ਹੈ ਨਾ, ਉਹ ਤੋਂ ਕੰਮ ਲੈਂਦੇ ਟਿਕਾ ਕੇ। ਇਹ ਚੀਜ਼ਾਂ ਸੋਚਣ ਦੀ ਲੋੜ ਆ। ਦੂਜੇ ਪਾਸੇ ਜਿਹੜਾ ਅਮੀਰ ਬੰਦਾ ਹੁੰਦਾ, ਪਹਿਲਾਂ ਤਾਂ ਉਹਦੇ ਕੋਲ ਪੈਸਾ ਬਹੁਤ ਹੁੰਦਾ, ਉਦੋਂ ਉਹ ਉਹ ਚੀਜ਼ਾਂ ਨੂੰ ਖਰੀਦਦਾ, ਹੈ ਨਾ। ਦੂਜੇ ਪਾਸੇ ਉਹ ਆਪਦੇ ਬਿਜ਼ਨਸ ਅਕਾਊਂਟ ਦੇ ਵਿੱਚੋਂ ਇਹ ਚੀਜ਼ਾਂ ਖਰੀਦਦੇ ਆ, ਉਹਦੇ ਨਾਲ ਜਿਹੜਾ ਇਨਕਮ ਟੈਕਸ ਹੁੰਦਾ ਗਾ ਉਹਦੇ ਵਿੱਚ ਉਹਨਾਂ ਨੂੰ ਫਾਇਦਾ ਹੁੰਦਾ। ਅਮੀਰ ਲੋਕ ਜਿੰਨੇ ਵੀ, ਚਾਹੇ ਐਲੋਨ ਮਸਕ ਦੀ ਗੱਲ ਹੀ ਕਰ ਲਓ, ਉਹ ਬੰਦਾ ਇੰਨਾ ਕੁ ਜਾਣੀ ਕਿ ਦੁਨੀਆ ਦਾ ਟੋਪ ਅਮੀਰਾਂ ਦੇ ਵਿੱਚੋਂ ਇੱਕ ਆਉਂਦਾ, ਉਹ ਬੰਦੇ ਵੀ ਆਪਦੇ ਇਨਕਮ ਟੈਕਸ ਨੂੰ ਬਚਾਉਣ ਦੇ ਮਾਰੇ ਕੋਈ ਨਾ ਕੋਈ ਜੁਗਾੜ ਕਰਦੇ ਨੇ। ਜਿੱਥੇ ਕਿ ਜਿਹੜਾ ਗਰੀਬ ਮਾਨਸਿਕਤਾ ਵਾਲਾ ਬੰਦਾ ਹੁੰਦਾ ਉਹ ਖਰਚੇ ਤੋਂ ਨਹੀਂ ਡਰਦਾ, ਉਹ ਚੱਕ ਦਿੰਦਾ ਫੱਟੇ। ਅਤੇ ਜਿਹੜੇ ਅਮੀਰ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਉਹ ਲੋਨ ਵੀ ਲੈਂਦੇ ਆ ਤਾਂ ਉਹ ਐਸਟ ਬਣਾਉਂਦੇ ਆ। ਐਸਟ ਅਤੇ ਲਾਇਬਿਲਿਟੀ ਦੇ ਵਿੱਚ ਆਪਾਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀਗੀ। ਐਸਟ ਉਹ ਚੀਜ਼ ਹੁੰਦੀ ਹੈ ਜਿਹੜੀ ਚੀਜ਼ ਦੇ ਉੱਤੇ ਇੱਕ ਵਾਰੀ ਪੈਸੇ ਲਾਤੇ, ਜਿਵੇਂ ਆਪਾਂ ਦੁਕਾਨ ਖਰੀਦ ਲਈ, ਦੁਕਾਨ ਦਾ ਰੇਟ ਤਾਂ ਵਧਣਾ ਹੀ ਹੈ, ਨਾਲ ਦੀ ਨਾਲ ਉਹ ਤੁਹਾਨੂੰ ਕਿਰਾਇਆ ਵੀ ਦਿੰਦੀ ਆ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈਗਾ, ਹੈ ਨਾ। ਦੁਕਾਨ ਦੀ ਦੁਕਾਨ ਤਾਂ ਪਈ ਹੈ, ਜਿਹੜਾ ਕਿਰਾਇਆ ਆਉਂਦਾ ਉਹਨੂੰ ਤੁਸੀਂ ਆਪਦੇ ਸ਼ੌਂਕਾਂ ਵਾਸਤੇ ਵੀ ਵਰਤ ਸਕਦੇ ਆ ਜੇ ਤੁਹਾਡੇ ਕੋਲ ਖੁੱਲ੍ਹਾ ਪੈਸਾ, ਤੇ ਨਹੀਂ ਆਪਦਾ ਜਿਵੇਂ ਕਹੀਏ ਜ਼ਰੂਰਤਾਂ ਵੀ ਪੂਰੀਆਂ ਕੀਤੀਆਂ ਜਾ ਸਕਦੀਆਂ। ਤੇ ਦੂਜੇ ਪਾਸੇ ਗਰੀਬ ਲੋਕ ਆ, ਉਹ ਲੋਨ ਲੈ ਕੇ ਲਾਇਬਿਲਿਟੀ ਖਰੀਦਦੇ ਨੇ, ਦੇਣਦਾਰੀਆਂ, ਜਿਹੜੀਆਂ ਚੀਜ਼ਾਂ ਸ਼ੋਅ ਆਫ ਵਾਲੀਆਂ, ਜਿਹੜੀਆਂ ਕੱਲ੍ਹ ਨੂੰ ਪੈਸਿਆਂ ਦੇ ਵਿੱਚ ਘੱਟ ਜਾਣਗੀਆਂ, ਉਹਨਾਂ ਦੇ ਉੱਤੇ ਭਾਰ ਪੈ ਜਾਊਗਾ। ਤੇ ਜਿਹੜੇ ਅਮੀਰ ਬੰਦੇ ਹੁੰਦੇ ਆ, ਉਹ ਬੈਂਕਾਂ ਤੋਂ ਲੋਨ ਲੈ ਕੇ ਸੰਪਤੀ ਬਣਾਉਂਦੇ ਆ, ਜਿਨ੍ਹਾਂ ਦੇ ਉੱਤੋਂ ਉਹਨਾਂ ਨੂੰ ਪੈਸਾ ਕਮਾਈ ਵੀ ਹੁੰਦੀ ਆ ਤੇ ਉਹਨਾਂ ਦਾ ਰੇਟ ਵੀ ਵੱਧਦਾ ਹੈਗਾ, ਉਹ ਐਂ ਜੁਗਾੜ ਲਾਉਂਦੇ ਆ। ਤੇ ਇੱਕ ਗਰੀਬ ਮਾਨਸਿਕਤਾ ਵਾਲੇ ਜਿਹੜੇ ਲੋਕ ਹੁੰਦੇ ਆ, ਉਹ ਹਮੇਸ਼ਾ ਇੱਕ ਗੱਲ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਆ ਵੀ ਲੋਕ ਕੀ ਕਹਿਣਗੇ, ਵੀ ਮੈਂ ਆਹ ਕੰਮ ਕਰਨ ਲੱਗ ਗਿਆ ਕੀ ਕਹਿਣਗੇ। ਪਰ ਜਿਹੜਾ ਅਮੀਰ ਬੰਦਾ ਹੁੰਦਾ, ਅਮੀਰ ਮਾਨਸਿਕਤਾ ਵਾਲਾ, ਅਮੀਰ ਸੋਚ ਵਾਲਾ ਬੰਦਾ ਹੁੰਦਾ, ਉਹ ਕਦੇ ਵੀ ਲੋਕਾਂ ਦੀ ਪਰਵਾਹ ਨਹੀਂ ਕਰਦਾ। ਜਿਹੜਾ ਵੀ ਇੱਕ ਵਾਜਬ ਕੰਮ ਆ, ਜਿਹੜਾ ਇੱਕ ਚੰਗਾ ਕੰਮ ਆ, ਕੋਈ ਵੀ ਹੋਵੇ, ਛੋਟਾ ਵੱਡਾ ਉਹਨੂੰ ਉਹ ਨਹੀਂ ਸਮਝਦਾ, ਉਹ ਹਰ ਇੱਕ ਕੰਮ ਨੂੰ ਕਰ ਲਊਗਾ। ਕਹਿਣ ਤੋਂ ਭਾਵ ਇਹ ਨਹੀਂ ਹੈਗਾ ਵੀ ਕੋਈ ਮਾੜਾ ਕੰਮ, ਕੋਈ ਹੈ ਨਾ ਗਲਤ ਕੰਮ ਨਹੀਂ, ਕਹਿਣ ਤੋਂ ਭਾਵ ਵੀ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕਿਸੇ ਵੀ ਕੰਮ ਨੂੰ ਉਹ ਮਿਹਨਤ ਦੇ ਨਾਲ ਕਰੂਗਾ ਤੇ ਉਹ ਇਹ ਨਹੀਂ ਸੋਚੂਗਾ ਵੀ ਲੋਕ ਕੀ ਕਹਿਣਗੇ। ਜਿਵੇਂ ਆਪਾਂ ਵਿਆਹ ਦੀ ਗੱਲ ਹੀ ਕਰ ਲਈਏ, ਗਰੀਬ ਬੰਦੇ ਕੋਲੇ ਗੁੰਜਾਇਸ਼ ਪਹਿਲਾਂ ਹੀ ਘੱਟ ਹੁੰਦੀ ਆ, ਉਹ ਬੰਦੇ ਨੂੰ ਐਂ ਹੋ ਜਾਂਦਾ ਵੀ ਕਿਤੇ ਲੋਕ ਐਂ ਨਾ ਕਹਿ ਦੇਣ ਵੀ ਇਹਦੇ ਇੱਕ ਮੁੰਡਾ ਸੀਗਾ ਜਾਂ ਇੱਕ ਕੁੜੀ ਸੀਗੀ, ਵੀ ਵਿਆਹ ਦੇ ਵਿੱਚ ਅਸੀਂ ਖਰਚਾ ਘੱਟ ਕੀਤਾ, ਹੈ ਨਾ। ਉਹ ਟਿਕਾ ਕੇ ਖਰਚਾ ਕਰਨਗੇ, ਉਹ ਤੋਂ ਬਾਅਦ ਚਾਹੇ ਉਹ ਕਰਜ਼ੇ ਥੱਲੇ ਆ ਜਾਣ। ਗਰੀਬ ਮਾਨਸਿਕਤਾ ਵਾਲਾ ਬੰਦਾ ਇਹ ਸੋਚਦਾ ਵੀ ਜਿਹੜੀਆਂ ਮਟੀਰੀਅਲ ਚੀਜ਼ਾਂ, ਜਿਵੇਂ ਕੋਈ ਵੀ ਹੈ ਨਾ ਚੀਜ਼ ਹੋ ਗਈ, ਵੀ ਉਹਦੇ ਨਾਲ ਸ਼ਾਇਦ ਸਾਡੀ ਜਿਹੜੀ ਇੱਜ਼ਤ ਆ ਉਹ ਵੱਧਦੀ ਆ, ਪਰ ਇਸ ਤਰ੍ਹਾਂ ਦਾ ਨਹੀਂ ਹੁੰਦਾ। ਅਮੀਰ ਲੋਕ ਕੰਮ ਨੂੰ ਕੰਮ ਸਮਝਦੇ ਆ, ਉਹ ਕਿਸੇ ਦਾ ਕੁਝ ਵੀ ਨਹੀਂ ਮੰਨਦੇ ਵੀ ਲੋਕ ਕੀ ਕਹਿਣਗੇ, ਉਹਨਾਂ ਨੂੰ ਇਹ ਚੀਜ਼ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਪਰ ਜਿਹੜਾ ਗਰੀਬ ਮਾਨਸਿਕਤਾ ਵਾਲਾ ਬੰਦਾ, ਉਹ ਕੰਮ ਦੇ ਵਿੱਚ ਵੀ ਇੱਜ਼ਤ ਨੂੰ ਜੋੜ ਦਿੰਦਾ ਵੀ ਇਹ ਕੰਮ ਕਰ ਲਿਆ ਤਾਂ ਮੇਰੀ ਸ਼ਾਇਦ ਇੱਜ਼ਤ ਡਾਊਨ ਹੋ ਜੂਗੀ, ਫਲਾਨਾ ਧਮਕਾ ਹੋ ਜੂਗਾ। ਇਹਨਾਂ ਚੀਜ਼ਾਂ ਦੇ ਵਿੱਚ ਹੀ ਗਰੀਬ ਮਾਨਸਿਕਤਾ ਵਾਲਾ ਬੰਦਾ ਕਈ ਵਾਰੀ ਫਸਿਆ ਰਹਿ ਜਾਂਦਾ ਤੇ ਉਹਦੇ ਵਿੱਚ ਘਾਟਾ ਖਾ ਜਾਂਦਾ। ਤਾਂ ਹੁਣ ਤੁਸੀਂ ਸਮਝ ਗਿਆ ਵੀ ਮੈਂ ਕਿਹੜੇ ਗਰੀਬਾਂ ਦੀ ਗੱਲ ਕਰਦਾ। ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਸੀਗਾ, ਮੈਂ ਕਿਸੇ ਨੂੰ ਨੀਚਾ ਨਹੀਂ ਦਿਖਾਉਣਾ ਸੀਗਾ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਪੁਆਇੰਟ ਚੰਗੇ ਲੱਗੇ ਤਾਂ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਅਪਣਾ ਵੀ ਸਕਦੇ ਆ, ਤੇ ਜੇ ਆਪਦੇ ਆਪ ਨੂੰ ਬਿਹਤਰ ਕਰਨਾ ਚਾਹੁੰਦੇ ਆ, ਡੇਲੀ ਕੋਈ ਨਵਾਂ ਸਿੱਖਣਾ ਚਾਹੁੰਦੇ ਆ, ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਮੇਰੀ ਵੀਡੀਓ ਦੇਖ ਕੇ ਕਿਸੇ ਦਾ ਭਲਾ ਹੋਵੇ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ, ਆਪਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਸਕਦੇ ਆ। ਧੰਨਵਾਦ।